26 ਪੋਹ ਵਾਲੇ ਦਿਨ ਉਸ ਪਰਮੇਸ਼ਰ ਨੇ ਆਪਣਾ ਪ੍ਰਗਟਾਵਾ ਕੀਤਾ, ਜਿਹੜਾ ਪਰਮੇਸ਼ਰ ਕਦੇ ਜੰਮਦਾ ਮਰਦਾ ਨਹੀਂ, ਉਹਨੇ ਆਪਣਾ ਮਾਤ ਲੋਕ ਦੇ ਵਿੱਚ ਆਪਣਾ ਪ੍ਰਗਟਾਵਾ ਕੀਤਾ। ਉਹਨੇ ਆਪਣਾ ਇਸ਼ਟ ਧਰ ਕੇ ਗੱਲ ਕੀਤੀ ਸਾਡੇ ਨਾਲ। ਉਹ ਅਕਾਲ ਪੁਰਖ ਕੀ ਕਹਿੰਦਾ ਹੈ? ਗੁਰਮੁਖ ਰਹੇ ਨ ਕੋਈ ਬੇਵਕੂਫ। ਗ੍ਰੰਥ ਨੰਬਰ 19, ਪੇਜ ਨੰਬਰ 8 ਤੇ 4 ਕੱਢ ਲਿਓ। ਮੈਨੂੰ ਕਦੇ YouTube ਤੇ ਗਾਲਾਂ ਨਾ ਕੱਢੀ ਜਾਇਓ ਕਿ ਇਹ ਆਪਦੀ ਲਿਖਤ ਲੈ ਕੇ ਆ ਗਿਆ। ਗੁਰਮੁਖ ਰਹੇ ਨ ਕੋਈ ਬੇਵਕੂਫ, ਬੇਵਾ ਜਗਤ ਨਾ ਕੋਈ ਅਖਵਾਈਆ। ਇਸ ਜਗਤ ਦੇ ਵਿੱਚ ਕਿਤੇ ਬੇਵਾ ਨਾ ਅਖਵਾ ਲਿਓ, ਅਖਵਾ ਨਾ ਲਿਓ। ਬੇਵਾ ਕਿਹਨੂੰ ਕਹਿੰਦੇ ਆ, ਨਾਲ ਬੈਠੇ ਨੂੰ ਪੁੱਛ ਲਿਓ ਭਾਵੇਂ, ਮੈਂ ਨਹੀਂ ਦੱਸਾਂਗਾ ਸਟੇਜ ਤੇ। ਕਿਤੇ ਜਗਤ ਵਿੱਚ ਨਾ ਕਦੇ ਅਖਵਾ ਲਿਓ। ਜਿਸ ਦਾ ਗੁਰ ਅਵਤਾਰ ਪੈਗੰਬਰ ਦੇ ਕੇ ਗਏ ਸਬੂਤ। ਉਹ ਤਾਂ ਸਬੂਤ ਦੇ ਕੇ ਗਏ ਸੀ ਗ੍ਰੰਥਾਂ ਸ਼ਾਸਤਰਾਂ ਦੇ ਵਿੱਚ ਯਾਰ। ਕੀ ਸਬੂਤ ਦੇ ਕੇ ਗਏ? ਸੋ ਸੁਆਮੀ ਹੋ ਕੇ ਗੋਦ ਉਠਾਈਆ। ਉਹ ਸੁਆਮੀ ਹੋ ਕੇ ਤੁਹਾਨੂੰ ਸਭ ਨੂੰ, ਸਾਨੂੰ ਉਸ ਪ੍ਰਮਾਤਮਾ ਨੇ ਆ ਕੇ ਗੋਦੀ ਚੁੱਕਿਆ ਹੈ। ਉਹ ਜੋ ਗੁਰੂ ਅਵਤਾਰ ਪੈਗੰਬਰ ਕਹਿੰਦੇ ਆ ਗਏ, ਜਿੰਨੇ ਵੀ ਗ੍ਰੰਥ ਸ਼ਾਸਤਰ ਆ, ਉਹ ਆ ਕੇ ਹਵਾਲਾ ਦੇ ਕੇ ਗਏ ਕਿ ਭਾਈ ਸਾਹਿਬ, ਉਹਨੇ ਆਉਣਾ ਹੈ, ਉਹ ਆਪਣਾ ਨਾਮ ਦੇਵੇਗਾ, ਭਗਤ ਫੁਲਵਾੜੀ ਪੈਦਾ ਕਰੇਗਾ, ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਹੋਣਗੀਆਂ, ਉਹ ਵੀ ਆ ਕੇ ਬੋਲਣਗੀਆਂ। ਪਿੱਛੇ ਖੇਡਾਂ ਹੋਈਆਂ, ਸੱਤ ਆ, ਉਹਨੂੰ ਕੋਈ ਟਾਲ ਨਹੀਂ ਸਕਦਾ। ਤਾਂ ਪਿੱਛੇ ਨੂੰ ਗਾਹਾਂ ਨਾਲ ਨਾ ਮਿਲਾਓ। ਕੀ ਕਿਹਾ? ਸੋ ਸੁਆਮੀ ਹੋ ਕੇ ਗੋਦ ਉਠਾਈਆ, ਆਦ ਜੁਗਾਦੀ ਬਣ ਕੇ ਇੱਕ ਮਹਿਬੂਬ, ਆਦ ਜੁਗਾਦੀ ਬਣ ਕੇ ਇੱਕ ਮਹਿਬੂਬ, ਸੱਚ ਦੁਬਾਰਾ ਦਿਆਂ ਵਖਾਈਆ। ਹੋਵੇ ਪ੍ਰਕਾਸ਼ ਅਗੰਮੀ ਕੂਟ, ਚਾਰ ਕੂਟ ਨਾ ਕੋਈ ਜਨਾਈਆ। ਝਗੜਾ ਰਹੇ ਨਾ ਝੂਠ ਝੂਠ। ਪਰ ਅਸੀਂ ਝਗੜਾ ਝੂਠ ਝੂਠ ਦਾ ਨਹੀਂ ਛੱਡਣਾ, ਇਹ ਕਸਮ ਖਾਧੀ ਹੋਈ ਹੈ, ਨਹੀਂ ਛੱਡ ਸਕਦੇ। ਇਹ ਤਾਂ ਪੱਕੀ ਗੱਲ ਹੋ ਗਈ ਇਹ। ਉਹਨੇ ਕਿਹਾ ਕਿ ਝੂਠ ਝੂਠ ਨਹੀਂ ਬੋਲਿਓ, ਪਰ ਅਸੀਂ ਨਹੀਂ ਹਟ ਸਕਦੇ, ਕਿਉਂਕਿ ਰਗ ਰਗ ਦੇ ਵਿੱਚ ਵਸਿਆ ਹੋਇਆ ਝੂਠ। ਅੱਗੇ, ਸਤ ਸੱਚ ਇੱਕ ਸਮਝਾਈਆ, ਸਤ ਸੱਚ ਇੱਕ ਸਮਝਾਈਆ। ਮੈਂ ਤੁਹਾਨੂੰ ਇੱਥੇ ਸਮਝਾ ਰਿਹਾ, ਮੈਂ ਦੋ ਲਾਈਨਾਂ ਉੱਪਰ ਛੱਡੀਆਂ ਹੋਈਆਂ ਸੀਗੀਆਂ, ਤਿੰਨ ਲਾਈਨਾਂ।